ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਜਿਹੜੇ ਕਿ ਅਬੂਰੀ ਜ਼ਮਾਨਤ ਤੇ ਰਿਹਾ ਹੋ ਕੇ ਆਏ ਹੈ, ਬਰੀ ਨਹੀਂ ਹੋਏ ਕੇਸ ਦੇ ਵਿੱਚੋਂ, ਉਹ ਇੱਕ ਵਾਰੀ ਫਿਰ ਜੇਲ੍ਹ ਜਾ ਸਕਦੇ ਹੈਗੇ ਆ। ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਦਿੱਤਾ ਵੱਡਾ ਬਿਆਨ, ਜਿਸ ਤੋਂ ਬਾਅਦ ਪੰਜਾਬ ਦੇ ਲੋਕ ਉਹਨਾਂ ਨੂੰ ਦਲੇਰ ਸੀਐਮ ਕਹਿਣ ਡਏ ਆ। ਆਖਰ ਕਿਹੜਾ ਵੱਡਾ ਬਿਆਨ ਦੇ ਦਿੱਤਾ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ। ਯਾਨੀ Bikram Singh Majithia ਦੀ ਜ਼ਮਾਨਤ ਹੋਣ ਤੋਂ ਬਾਅਦ ਫੇਰ ਤੋਂ Bikram Singh Majithia ਟੰਗਿਆ ਜਾਊਗਾ। Bikram Singh Majithia ਦੇ ਉੱਤੇ ਇੱਕ ਬਿਆਨ ਆ ਚੁੱਕਿਆ ਹੈ, ਤਾਂ ਉਸ ਬਿਆਨ ਨੇ ਤਰਥੱਲੀ ਮਚਾ ਦਿੱਤੀ ਆ ਪੂਰੇ ਪੰਜਾਬ ਭਰ ਦੇ ਵਿੱਚ। ਯਾਨੀ Bikram Singh Majithia ਦੇ ਸਮਰਥਕਾਂ ਨੇ ਜਿਹੜਾ ਰੌਲਾ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਪਾਇਆ ਸੀ ਨਾ, ਦਰਅਸਲ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਪਹਿਲੇ ਹੀ ਕਹਿ ਰਹੇ ਸੀ, ਕਹਿੰਦੇ ਜੀ ਇਹ ਰੌਲਾ ਪਾਉਣਾ ਵਾਜਬ ਨਹੀਂ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆ ਚੁੱਕਿਆ ਔਰ ਉਸ ਬਿਆਨ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਤਾਂ ਮਚਾਈ ਹੈ, ਪਰ ਦੂਜੇ ਪਾਸੇ ਡੇਰਾ ਮੁਖੀ ਦੇ ਉੱਤੇ ਇੱਕ ਬਿਆਨ ਆਇਆ ਸੀ ਪਹਿਲਾਂ ਮੁੱਖ ਮੰਤਰੀ ਦਾ। ਹਾਲਾਂਕਿ ਉਹਨਾਂ ਨੇ ਬਾਬੇ ਦਾ ਨਾਂ ਨਹੀਂ ਲਿਆ ਸੀ, ਪਰ ਉਹ ਬਿਆਨ ਦੇ ਦਿੱਤਾ ਸੀ ਕਿ ਭਾਈ ਇਹ ਜਿਹੜਾ ਕਿ ਉਹਨਾਂ ਨੇ ਮੁਲਾਕਾਤੀ ਨੇ Bikram Singh Majithia ਦੇ, ਉਹੀ ਜੇ ਜੱਜ ਬਣ ਜਾਣਗੇ ਤਾਂ ਫੇਰ ਜਿਹੜੀਆਂ ਸਾਡੇ ਦੇਸ਼ ਭਰ ਦੇ ਵਿੱਚ ਅਦਾਲਤਾਂ ਨੇ, ਸੁਪਰੀਮ ਕੋਰਟ ਹੈ, ਚਾਹੇ ਕੋਈ ਨਿਚਲੀ ਅਦਾਲਤ ਹੈ, ਚਾਹੇ ਮਾਨਯੋਗ ਹਾਈ ਕੋਰਟ ਹੈ, ਫਿਰ ਇਹਨਾਂ ਦਾ ਤਾਂ ਕਹਿੰਦੇ ਜੀ ਰੱਬ ਹੀ ਰਾਖਾ ਹੈ। ਇਹੀ ਬਿਆਨ ਆਇਆ ਸੀ। ਉਸ ਤੋਂ ਬਾਅਦ ਹੁਣ ਜਿਹੜਾ ਕਿ ਮਾਮਲਾ ਖੜਾ ਹੋ ਗਿਆ ਡੇਰੇ ਬਿਆਸ ਦੇ ਮੁਖੀ ਦੇ ਉੱਤੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਪੂਰੇ ਪੰਜਾਬ ਭਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ, Bikram Singh Majithia ਨੇ ਇਹ ਗੱਲ ਕਹੀ ਸੀ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਕਿ ਮੈਂ ਤਿੰਨ ਸਿਰਹਾਣੇ ਰੱਖਦਾ ਸੀ ਆਪਣੇ, ਇੱਕ ਸਿਰ ਦੇ ਥੱਲੇ ਔਰ ਇੱਕ ਗੋਡਿਆਂ ਦੇ ਥੱਲੇ, ਇੱਕ ਪੈਰਾਂ ਦੇ ਥੱਲੇ। ਉਹਨੇ ਕਿਹਾ, ਕਹਿੰਦਾ ਜਿਹੜਾ ਸਿਰਹਾਣਾ ਮੈਂ ਸਿਰ ਥੱਲੇ ਧਰਦਾ ਉਹਦੇ ਤੇ ਤਾਂ ਮੇਰੀ ਘਰਵਾਲੀ ਦਾ ਨਾਮ ਲਿਖਿਆ, ਔਰ ਜਿਹੜਾ ਗੋਡਿਆਂ ਦੇ ਥੱਲੇ ਧਰਦਾ ਉਹਦੇ ਉੱਤੇ ਮੁੱਖ ਮੰਤਰੀ ਦਾ ਨਾਮ ਲਿਖਿਆ, ਔਰ ਜਿਹੜਾ ਮੇਰੇ ਗਿੱਟਾਂ ਦੇ ਥੱਲੇ ਹੈ ਉਹਦੇ ਉੱਤੇ ਦਿੱਲੀ ਵਾਲਿਆਂ ਦਾ ਨਾਮ ਲਿਖਿਆ। ਪਰ ਹੁਣ ਉਹਨਾਂ ਸਿਰਹਾਣਿਆਂ ਤੱਕ ਫੇਰ Bikram Singh Majithia ਕਿਵੇਂ ਪਹੁੰਚਣਗੇ, ਉਹ ਤੁਹਾਨੂੰ ਅੱਜ ਇੱਕ ਬਹੁਤ ਵੱਡੀ ਅਪਡੇਟ ਸੁਣਾਉਣ ਜਾ ਰਹੇ ਹਾਂ। Bikram Singh Majithia ਨੂੰ ਪਹਿਲਾਂ ਹੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਹਲੇ ਬੇਲ ਤੇ ਆਏ ਹੋ, ਤੁਸੀਂ ਬਰੀ ਨਹੀਂ ਹੋਏ ਹੋ, ਪਰ ਬਹੁਤ ਸਾਰੇ ਪੰਜਾਬ ਭਰ ਦੇ ਵਿੱਚ ਅੱਜ ਇਸ ਬਿਆਨ ਨੇ ਤਰਥੱਲੀ ਮਚਾ ਕੇ ਧਰ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਆ ਚੁੱਕੀਆਂ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਦਲੇਰ ਮੁੱਖ ਮੰਤਰੀ ਕਿਹਾ ਜਾ ਰਿਹਾ। ਕਿਉਂ ਕਿਹਾ ਜਾ ਰਿਹਾ ਜੀ? ਵੈਸੇ ਸਾਡੇ ਪੰਜਾਬ ਭਰ ਦੇ ਵਿੱਚ ਪਹਿਲਾਂ ਇਹੀ ਚਰਚਾ ਸੀ, ਕਹਿੰਦੇ ਮੁੱਖ ਮੰਤਰੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਬਿਆਨ ਨਹੀਂ ਦੇਣਗੇ ਕਿਉਂਕਿ ਉਹਨਾਂ ਦੇ ਨਾਲ ਬਹੁਤ ਕਰੋੜਾਂ ਲੋਕ ਨੇ, ਇੱਕ ਵੋਟ ਬੈਂਕ ਹੈ। ਪਰ ਇੱਥੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਨਾਂ ਕਿਸੇ ਵੋਟ ਬੈਂਕ ਦੀ ਪਰਵਾਹ ਕਰਦੇ ਹੋਇਆਂ, ਭਾਵੇਂ ਸਾਨੂੰ ਵੋਟ ਪਵੇ ਨਾ ਪਵੇ, ਪਰ ਅਸਲੀਅਤ ਦੇ ਵਿੱਚ ਕਹਾਣੀ ਕੀ ਹੈ, ਉਹਨਾਂ ਨੇ ਆਪਣਾ ਬਿਆਨ ਦਾਗ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਉਸ ਬਿਆਨ ਨੇ ਤਹਿਲਕਾ ਮਚਾ ਦਿੱਤਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਬਹੁਤ ਵੱਡਾ ਬਿਆਨ। ਉਹਨਾਂ ਨੇ ਕਿਹਾ ਕੀ ਸੀ? ਕਹਿੰਦਾ ਅੱਜ ਬਣ ਜਾਣ ਚਾਹੇ ਕੱਲ ਬਣ ਜਾਣ, ਇੱਥੇ ਸਾਡੀਆਂ ਅਦਾਲਤਾਂ ਦਾ ਫਿਰ ਤਾਂ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਗੱਲ ਬਿਲਕੁਲ ਸਹੀ ਕਹੀ ਮੁੱਖ ਮੰਤਰੀ ਨੇ, ਇਹ ਪੰਜਾਬ ਦੇ ਲੋਕ ਕਹਿ ਰਹੇ ਨੇ। ਔਰ ਹੁਣ ਸਿਰਹਾਣੇ ਤੱਕ ਵਾਪਸ Bikram Singh Majithia ਕਿਵੇਂ ਜਾ ਸਕਦਾ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਕੱਲ ਹੀ ਕਿਹਾ ਜਾ ਰਿਹਾ ਸੀ, ਕਹਿੰਦੇ Bikram Singh Majithia ਹਲੇ ਜੇਲ੍ਹ ਦੇ ਵਿੱਚੋਂ ਬਾਹਰ ਹੀ ਆਏ ਨੇ, ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ। ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਇਹਨਾਂ ਲੋਕਾਂ ਨੇ ਇੱਕ ਤਾਂਡਵ ਮਚਾਉਣ ਦੀ ਕੋਸ਼ਿਸ਼ ਕੀਤੀ ਔਰ ਦੂਜੇ ਪੱਧਰ ਦੇ ਉੱਤੇ ਇਹਨਾਂ ਦੀ ਵੋਟ ਹੈ ਨਾ ਜਿਹੜੀ, ਉਹ ਪੰਜਾਬ ਦੇ ਅੰਦਰ ਡਿੱਗ ਚੁੱਕੀ ਹੈ। ਤਾਂ ਹੁਣ ਤੁਹਾਨੂੰ ਮੈਂ ਉਹ ਬਿਆਨ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿਜੀਲੈਂਸ ਬਿਊਰੋ ਬੇਹੱਦ ਜ਼ਿਆਦਾ ਇਸ ਗੱਲ ਦੀਆਂ ਤਿਆਰੀਆਂ ਤੇ ਹੈ, ਕਿਉਂਕਿ Bikram Singh Majithia ਦੇ ਖਿਲਾਫ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਔਰ ਦੂਜੇ ਪਾਸੇ ਉਹਦੇ ਉੱਤੇ ਜਿਹੜਾ ਕੇਸ ਹੈ ਉਹਦੇ ਵਿੱਚ ਉਹ ਬਰੀ ਨਹੀਂ ਹੈ। ਇਸ ਗੱਲ ਦੀ ਭਲਕ Bikram Singh Majithia ਨੂੰ ਵੀ ਹੈ। ਔਰ ਬਾਬੇ ਦਾ ਵਿਰੋਧ ਕਿਵੇਂ ਹੋਣ ਲੱਗ ਗਿਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਗਾ ਮੈਂ ਜਿਹਦੇ ਵਿੱਚ ਮਜੀਠੀਏ ਦੇ ਖਿਲਾਫ ਦੁਬਾਰਾ ਤੋਂ ਕਾਰਵਾਈ ਦੀ ਬਹੁਤ ਵੱਡੀ ਇੱਕ ਤਿਆਰੀ ਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਦੇ।
ਤੁਸੀਂ ਇਹ ਗੱਲ ਕੋ ਤੁਹਾਨੂੰ ਅ- ਅਦਾਲਤ ਨੇ ਬੇਲ ਦਿੱਤੀ ਆ, ਨਾ ਕਿ ਬਰੀ ਕੀਤਾ ਵਾ। ਜੇ ਬਰੀ ਕੀਤਾ ਹੁੰਦਾ ਤੇ ਫਿਰ ਤੁਸੀਂ ਇਹ ਗੱਲ ਕਹਿ ਸਕਦੇ ਸੀ ਜੋ ਤੁਸੀਂ ਹੁਣ ਕਹਿ ਰਹੇ ਹੋ ਬਾਹਰ ਆ ਕੇ। ਤਾਂ ਇਹਦਾ ਮਤਲਬ ਆ ਵੀ ਤੁਸੀਂ ਆਪਣੇ ਇੱਕ ਹੋਰ ਸੰਕਟ ਨੂੰ ਬੁਲਾਵਾ ਦੇ ਰਹੇ ਹੋ। ਸਰਕਾਰ ਆ ਘੱਟ ਤੁਸੀਂ ਵੀ ਨਹੀਂ ਕੀਤੀ। ਪੰਜਾਬ ਦੇ ਵਿੱਚ ਅਕਾਲੀ ਸਰਕਾਰ ਦੇ ਵੇਲੇ ਸਭ ਤੋਂ ਵੱਧ ਝੂਠੇ ਪਰਚੇ ਬਕਾਇਦਾ ਤੌਰ ਤੇ ਮਜੀਠੀਆ ਦੇ ਵਿੱਚ ਦਰਜ ਹੋਏ ਸੀ, ਜੇ ਮਜੀਠੀਆ ਉੱਤੇ ਹੋਏ ਸੀ। ਜਸਟਿਸ ਮਹਿਤਾਬ ਸਿੰਘ ਕਮਿਸ਼ਨ ਨੇ ਕਈ ਪਰਚੇ ਰੱਦ ਕਰਾਏ ਸੀ, ਸਭ ਤੋਂ ਵੱਧ ਪਰਚੇ ਮਜੀਠੀਏ 'ਚੋਂ ਰੱਦ ਕਰਾਏ ਸੀ। ਤੇ Bikram Singh Majithia ਦਾ ਤੇ welcome ਜਦੋਂ ਉਹਦੇ ਸਮਰਥਕਾਂ ਦੇ ਵਰਕਰ ਨੇ ਕਰਨਾ ਸੀਗਾ, ਤੇ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਇਹ ਲੋਕ ਬੇਸ਼ਰਮੀ ਦੀ ਹੱਦ ਟੱਪ ਚੁੱਕੇ ਨੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਬੇਸ਼ਰਮਾਂ ਦੀ ਦਾਲ ਵਾਲੀ ਗੱਲ ਕਹਿੰਦੇ Bikram Singh Majithia ਦੀ ਹੋ ਗਈ ਹੈ। ਤਾਂ ਹੁਣ Bikram Singh Majithia ਨੇ ਇੱਕ ਬਿਆਨ ਦਿੱਤਾ ਮੁੱਖ ਮੰਤਰੀ ਦੇ ਉੱਤੇ, ਯਾਨੀ ਸਰਕਾਰ ਦੇ ਨਾਲ ਸਿੱਧੀ ਟੱਕਰ ਲੈਣ ਦੀ ਗੱਲ ਕੱਲ ਫੇਰ ਜਿਹੜੀ ਕਿ ਉਹਨੇ ਕਹੀ ਹੈ। ਇਸ ਗੱਲ ਨੂੰ ਪੂਰੇ ਪੰਜਾਬ ਦੇ ਲੋਕ ਦੇਖ ਰਹੇ, ਕਹਿੰਦੇ ਇਹਦਾ ਹੰਕਾਰ ਫੇਰ ਝਲਕਦਾ।
Bikram Singh Majithia ਕਹਿੰਦਾ ਮੈਂ ਗੋਡਿਆਂ ਥੱਲੇ ਸਿਰਹਾਣਾ ਰੱਖ ਕੇ ਸੌਂਦਾ ਸੀ, ਉਹਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਂ ਲਿਖਿਆ ਹੋਇਆ ਸੀ। ਦੇਖੋ ਕਿੱਡੀ ਮਾੜੀ ਸ਼ਬਦਾਵਲੀ ਯੂਜ਼ ਕੀਤੀ। ਔਰ ਹੁਣ ਤਿਆਰੀਆਂ ਕਿਹੜੀਆਂ ਹੋ ਰਹੀਆਂ ਨੇ? ਕਹਿੰਦੇ Bikram Singh Majithia ਉਸੇ ਨਾਭਾ ਦੀ ਜੇਲ੍ਹ ਦੇ ਵਿੱਚ ਫੇਰ ਤੋਂ ਜਾਣਗੇ, ਯਾਨੀ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਵੱਡੇ ਪੱਧਰ ਦੇ ਉੱਤੇ ਇਸ ਤਿਆਰੀ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਕੋਲ ਪੁਖਤਾ ਸਬੂਤ ਨੇ, ਬਕਾਇਦਾ ਤੌਰ ਤੇ ਉਹਨਾਂ ਦੇ ਖੁਦ ਦੇ ਬਿਆਨ ਆ ਚੁੱਕੇ ਨੇ। Bikram Singh Majithia ਕਹਿੰਦੇ ਜਿਹੜੇ ਸਿਰਹਾਣੇ ਛੱਡ ਕੇ ਆਇਆ ਨਾ ਜੇਲ੍ਹ ਦੇ ਅੰਦਰ, ਉਸੇ ਸਿਰਹਾਣਿਆਂ ਤੱਕ ਉਹਨੇ ਫੇਰ ਪਹੁੰਚਣਾ, ਕਿਉਂਕਿ ਇਸ ਗੱਲ ਨੂੰ ਪੰਜਾਬ ਦੇ ਲੋਕ ਐਕਸੈਪਟ ਨਹੀਂ ਕਰ ਰਹੇ। ਲੋਕ ਕਹਿੰਦੇ ਨੇ ਚਿੱਟੇ ਦਾ ਤਸਕਰ ਹੈ ਤੇ ਅਦਾਲਤਾਂ ਦੇ ਨਾਲ ਜਾਂ ਸਾਡੇ ਦੇਸ਼ ਦੇ ਅੰਦਰ ਵਾਕਈ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਗਏ ਆ ਲੋਕ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਸਾਡੀਆਂ ਅਦਾਲਤਾਂ ਦਾ ਰੱਬ ਹੀ ਰਾਖਾ ਹੈ, ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਉਹ ਗੱਲ ਕਹੀ ਹੈ ਨਾ ਮੁੱਖ ਮੰਤਰੀ ਨੇ, ਉਹ ਬਾਬੇ ਬਿਆਸ ਵਾਲੇ ਨੂੰ ਕਹੀ ਹੈ। ਬਾਬੇ ਦਾ ਬਹੁਤ ਵੱਡਾ ਵਿਰੋਧ ਹੋਣ ਲੱਗ ਗਿਆ, ਕਿਉਂਕਿ ਬਾਬੇ ਨੂੰ ਲੋਕ ਇਹ ਗੱਲ ਕਹਿੰਦੇ ਕਹਿੰਦੇ ਜੀ ਇਹ ਤਾਂ ਨਸ਼ੇ ਦੇ ਤਸਕਰ ਦੇ ਸਾਥੀ ਨੇ। ਉਹ ਖੁਦ ਕਹਿ ਰਹੇ ਸੀ, ਕਹਿੰਦਾ ਤਾਂ ਮੇਰਾ ਦੋਸਤ ਹੈ, ਤੇ ਦੋਸਤ ਤੇ ਤਾਂ ਫਿਰ ਆਰੋਪ ਲੱਗੇ ਆ ਤਸਕਰੀ ਦੇ। ਇਹ ਭੋਲਾ ਗਵਾਹੀ ਭਰਦਾ ਭੋਲਾ, ਜਿਹੜਾ ਜਗਦੀਸ਼ ਭੋਲਾ ਫੜਿਆ ਗਿਆ ਨਾ ਮਜੀਠੀਏ ਦੇ ਖਿਲਾਫ, ਉਹਨੇ ਬਕਾਇਦਾ ਹਾਈ ਕੋਰਟ ਦੇ ਅੰਦਰ ਬਿਆਨ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ, ਹਾਲਾਂਕਿ ਉਹਨਾਂ ਦਾ ਬਹੁਤ ਵੱਡਾ ਨੈਟਵਰਕ ਆ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ, ਫੇਰ ਵੀ ਮੁੱਖ ਮੰਤਰੀ ਨੇ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਇਹ ਵੋਟ ਬੈਂਕ ਇਹਦੇ ਕੋਲ ਬਹੁਤ ਵੱਡਾ। ਉਹਨਾਂ ਨੇ ਫੇਰ ਵੀ ਉਹਨਾਂ ਦੇ ਉੱਤੇ ਬਿਆਨ ਦਾਗ ਦਿੱਤਾ ਜਿਹੜਾ ਕਿ ਸੱਚਾ ਸੀ। ਤਾਂ ਹੁਣ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਸੱਤ ਮਹੀਨੇ ਨਾਭਾ ਦੀ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ, ਉਹਨਾਂ ਦੀ ਜ਼ਮਾਨਤ ਹੋ ਗਈ ਹੈ, ਲੇਕਿਨ ਜ਼ਮਾਨਤ ਹੋਈ ਹੈ, ਕੇਸ ਦੇ ਵਿੱਚੋਂ ਬਰੀ ਨਹੀਂ ਹੋਏ। ਕੇਸ ਹਜੇ ਉਸ ਤਰ੍ਹਾਂ ਦਾ ਹੀ ਉਹਨਾਂ ਦੇ ਸਿਰ ਦੇ ਉੱਤੇ ਲਟਕਣ ਡਿਆ ਹੈਗਾ ਵਾ ਜਿਸ ਤਰ੍ਹਾਂ ਕਿ ਪਹਿਲੇ ਸੀਗਾ। ਸਰਕਾਰ ਦੇ ਕੋਲ ਐਸੇ ਠੋਸ ਸਬੂਤ ਮੌਜੂਦ ਹੈਗੇ ਆ, ਕਿਉਂਕਿ ਉਹਨਾਂ ਨੇ ਵੱਡੇ ਬਿਆਨ ਦਿੱਤੇ ਹੈਗੇ ਕਿ ਉਹਨਾਂ ਦੇ ਕੋਲ ਠੋਸ ਸਬੂਤ ਮੌਜੂਦ, ਜਦੋਂ ਉਹ ਅਦਾਲਤ ਦੇ ਵਿੱਚ ਪੇਸ਼ ਕਰਨਗੇ ਤੇ ਦੁਬਾਰਾ ਫਿਰ Bikram Singh Majithia ਦੀ ਗ੍ਰਿਫਤਾਰੀ ਹੋ ਜਾਏਗੀ। ਇਸ ਦੇ ਬਾਵਜੂਦ Bikram Singh Majithia ਨੇ ਸੀਐਮ ਭਗਵੰਤ ਮਾਨ ਦੇ ਖਿਲਾਫ ਮਾੜੀ ਸ਼ਬਦਾਵਲੀ ਬੋਲੀ, ਜਿਸ ਤੋਂ ਬਾਅਦ ਜਿਹੜਾ ਵਾ ਉਹ ਇਹ ਕਿਹਾ ਜਾ ਰਿਹਾ ਹੈਗਾ ਵਾ ਕਿ ਸੀਐਮ ਭਗਵੰਤ ਮਾਨ ਔਰ ਵਿਜੀਲੈਂਸ ਟੀਮ ਵੱਲੋਂ ਇੱਕ ਵੱਡੀ ਮਨਸੂਬਾਬੰਦੀ ਤਿਆਰ ਕੀਤੀ ਜਾਣ ਡਈ ਹੈ Bikram Singh Majithia ਦੀ ਦੁਬਾਰਾ ਗ੍ਰਿਫਤਾਰੀ ਵਾਸਤੇ। ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ ਨੂੰ ਜਿਹੜਾ ਵੱਡਾ ਸੁਨੇਹਾ ਦਿੱਤਾ, ਉਹ ਇਹ ਹੈ ਕਿ ਜਦੋਂ ਜਿਹੜੇ ਮੁਲਾਕਾਤੀ ਹੈ ਉਹੀ ਜੱਜ ਬਣ ਜਾਂਦੇ ਆ ਤੇ ਫਿਰ ਅਦਾਲਤਾਂ ਦਾ ਰੱਬ ਰਾਖਾ ਹੈਗਾ ਵੈ। ਇਹ ਉਹ ਗੱਲਾਂ ਹੈ ਜਿਹੜੀਆਂ ਉਹਨਾਂ ਨੇ ਡਾਇਰੈਕਟ ਜਿਹੜੇ ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ ਨੂੰ ਨਹੀਂ ਕਹੀਆਂ, ਲੇਕਿਨ ਲੋਕ ਸਮਝ ਗਏ ਹੈਗੇ ਆ, ਕਿਉਂਕਿ ਗਜਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਤੋਂ ਬਾਅਦ ਹੀ Bikram Singh Majithia ਦੀ ਜ਼ਮਾਨਤ ਹੋ ਜਾਂਦੀ ਹੈਗੀ ਹੈ। ਇਸ ਲਈ ਜਿਹੜੀਆਂ ਸੰਗਤਾਂ ਹੈ, ਜਿਹੜੇ ਲੋਕ ਹੈ, ਉਹ ਵੱਡੇ ਪੱਧਰ ਦੇ ਉੱਤੇ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ਵਿਰੋਧ ਕਰਨ ਡਏ ਹੈਗੇ ਆ, ਕਿਉਂਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਨੇ Bikram Singh Majithia ਨੂੰ ਆਪਣਾ ਦੋਸਤ ਕਿਹਾ ਹੈ, ਉਸ Bikram Singh Majithia ਨੂੰ ਜਿਹਦੇ ਉੱਤੇ ਨਸ਼ਾ ਤਸਕਰੀ ਦਾ ਇਲਜ਼ਾਮ ਲੱਗਾ ਹੈਗਾ ਵੈ, ਆਮਦਨ ਤੋਂ ਵੱਧ ਜਾਇਦਾਦ ਦਾ ਇਲਜ਼ਾਮ ਲੱਗਾ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਸੀਐਮ ਭਗਵੰਤ ਮਾਨ ਦੇ ਇਸ ਬਿਆਨ ਬਾਰੇ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।